ਜਿਹੜੀ ਸਾਡੀ ਲੋਕ ਸਭਾ ਸੀਟ ਆ, ਉਹ 100% ਪੱਕੀ ਹੋ ਗਈ। ਅਸੀਂ ਆਹ ਸੀਟ 100% ਜਿੱਤ ਗਏ।
ਤੁਸੀਂ ਦੇਖ ਰਹੇ ਹੋ ਕਿ ਤੀਸਰੇ ਪੜਾਅ ਦੇ ਵਿੱਚ ਪਬਲਿਕ ਇੰਤਜ਼ਾਰ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਵਲੰਟੀਅਰ ਜਗ੍ਹਾ ਜਗ੍ਹਾ ਇੰਤਜ਼ਾਰ ਕੀਤੇ ਜਾ ਰਹੇ ਨੇ। ਰਾਘਵ ਚੱਢਾ ਜੀ, ਜੋ ਕਿ ਅੱਜ ਆਮ ਆਦਮੀ ਪਾਰਟੀ ਦੇ ਰਾਘਵ ਚੱਢਾ ਜੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਜੇਪੀ ਦੇ ਹੱਕ ਦੇ ਵਿੱਚ, ਉਹਨਾਂ ਦੇ ਨਾਲ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਂਦ, ਉਹ ਵੀ ਖੁੱਲ੍ਹੀ ਜੀਪ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ ਪੂਰੀ ਖੁਸ਼ੀ, ਪੂਰਾ ਭੰਗੜੇ ਪਾਏ ਜਾ ਰਹੇ। ਦੇਖ ਰਹੇ ਹੋ ਕਿ ਇਹ ਅੱਠਵਾਂ ਪੜਾਅ, ਅੱਠਵਾਂ ਤੇ ਅੰਤਿਮ ਪੜਾਅ ਜਿਹੜਾ ਹੈ, ਅੱਜ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਉਸ ਰੋਡ ਸ਼ੋਅ ਦੇ ਵਿੱਚ ਰਾਘਵ ਚੱਢਾ ਜੀ ਇੱਕ ਖੁੱਲ੍ਹੀ ਜੀਪ ਦੇ ਵਿੱਚ, ਖੁੱਲ੍ਹੀ ਕਾਰ ਦੇ ਵਿੱਚ ਸਵਾਰ, ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਜੇਪੀ ਸਿੰਘ ਜੀ ਉਹਨਾਂ ਦੇ ਨਾਲ ਬੈਠੇ ਨੇ, ਐਮਐਲਏ ਹਲਕਾ ਸੋਂਦ ਸਾਹਿਬ, ਔਰ ਬੜੀ ਸੰਖਿਆ ਦੇ ਵਿੱਚ ਲੋਕ ਅੱਜ ਜਿਹੜੇ ਨੇ ਉਹਨਾਂ ਦਾ ਸਵਾਗਤ ਕਰ ਰਹੇ ਨੇ। ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਰੈਲੀ ਨਿਕਲ ਰਹੀ ਹੈ, ਰੋਡ ਸ਼ੋਅ ਨਿਕਲ ਰਿਹਾ ਹੈ?
ਦੇਖੋ ਜੀ, ਇਹ ਰੈਲੀ ਜਿਹੜੀ ਆ, ਮਤਲਬ ਕਿ ਜਿਹੜੀ ਸਾਡੀ ਲੋਕ ਸਭਾ ਸੀਟ ਆ, ਉਹ 100% ਪੱਕੀ ਹੋ ਗਈ। ਅਸੀਂ ਆਹ ਸੀਟ 100% ਜਿੱਤ ਗਏ। ਤੇ
ਰਾਘਵ ਚੱਢਾ ਜੀ ਦੇ ਆਉਣ ਨਾਲ ਕਿੰਨਾ ਕੁ ਫਰਕ ਪਿਆ?
ਰਾਘਵ ਚੱਢਾ ਜੀ ਦਾ ਆਉਣ ਨਾਲ ਤਾਂ ਪੈਣਾ ਹੀ ਪੈਣਾ ਫਰਕ। ਬਾਕੀ ਤੁਸੀਂ ਆਲੇ ਦੁਆਲੇ ਲੋਕਾਂ ਦਾ ਇਕੱਠ ਦੇਖ ਲਓ, ਆਹ ਆਲੇ ਦੁਆਲੇ ਪਿੰਡਾਂ ਤੋਂ ਜਿਹੜੇ ਇਸ ਵੇਲੇ ਟਾਈਮ ਦੇਖ ਲਓ ਕਿ ਹੁਣ 8:30, 9 ਵਜੇ ਦਾ ਟਾਈਮ ਹੋਇਆ ਆ, ਪਰ ਉਹ ਖੜ੍ਹੇ ਵੇਟ ਕਰ ਰਹੇ ਆ ਆਪਣੇ ਲੀਡਰ ਦੀ। ਇਹ ਸਭ ਤੋਂ ਬੜੀ ਗੱਲ ਉਹ ਆ, ਸਾਡੀ ਪਾਰਟੀ ਦੀ ਖਾਸੀਅਤ ਆ ਕਿ ਬਿਨਾਂ ਕਿਸੇ ਸਵਾਰਥ, ਨਿਸਵਾਰਥ, ਜਿਹਨਾਂ ਨੂੰ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੈ ਬਸ।
ਜਿਹੜਾ ਆਮ ਆਦਮੀ ਪਾਰਟੀ! ਰੋਡ ਸ਼ੋਅ ਕਿੱਥੇ ਤੱਕ ਜਾਣਾ ਇਹ?
ਹਾਂਜੀ?
ਕਿੱਥੇ ਤੱਕ ਸਮਾਪਤੀ ਹੈ ਇਹਦੀ ਰੋਡ ਸ਼ੋਅ ਦੀ?
ਇਹ ਆਪਣੇ ਇੱਥੋਂ ਗੁਰੂ ਅੰਗਦ ਦੇਵ ਸਾਹਿਬ ਗੁਰਦੁਆਰਾ ਸਾਹਿਬ ਤੋਂ ਸਟਾਰਟ ਹੋਈ ਆ ਤੇ ਆਪਣੇ ਗਊਸ਼ਾਲਾ ਚੌਂਕ ਤੇ ਜਾ ਕੇ ਖਤਮ ਹੋ ਜਾਣੀ ਆ।